60,000 ਮਾਨਤਾਨ ਹੋ ਗਿਆ ਟਰੈਕਟਰ ਦੇ ਵਿੱਚ।
ਓਏ ਆਸ਼ਾ ਨਹੀਂ ਦਿੰਦਾ ਪਤੰਦਰਾ ਕੋਈ।
ਤੇ ਮੈਨੂੰ ਐਂ ਦੱਸ ਹੁਣ, ਜਿਹੜੀ ਸੁਵਿਧਾ ਆਪਾਂ ਉਹ ਚਾਬੀ ਵਾਲੀ ਇਹਦੇ ਨਾਲ ਵੀ ਆ?
ਸਾਰਿਆਂ ਨੂੰ ਹੀ ਆ। ਫੱਟੀ ਚੇਂਜ ਕਰਾ ਲਿਓ, ਬੈਟਰੀ ਚੇਂਜ ਕਰਾ ਲਿਓ, 1500 ਚਾਬੀ ਨਾਲ ਫੜ ਲਿਓ, ਸ਼ਾਰਟ ਸਕਰੀਨ ਦਿਖਾ ਦਿਓ, 5000 ਰੁਪਏ ਜਿਹੜਾ ਰੇਟ ਕਿਹਾ ਉਦੋਂ ਘੱਟ ਕਹਿ ਦੂੰ, ਦੇ ਦੂੰਗਾ,
ਠੀਕ ਹੈ। 1,30,000 ਦਾ 2003 ਮਾਡਲ ਲੈ ਜਾਓ ਮਿੱਤਰੋ, 2003 ਮਾਡਲ 55,000 ਰੁਪਇਆ ਮਾਨਤਾਨ ਹੋ ਜੂ ਆ ਟਰੈਕਟਰ ਦੇ ਵਿੱਚੋਂ।
ਦੇ ਦਿਓ ਕੋਈ। ਜਦੋਂ ਤੇਰੀ ਵੀਡੀਓ ਤੇ ਸ਼ਾਰਟ ਸਕਰੀਨ ਦਿਖਾ ਦੇ, ਟਾਇਰ ਇਹਦੇ 90 ਪੈਸੇ
ਮਗਰਲੇ ਵਾਹ ਜੀ ਵਾਹ।
ਮਗਰਲੇ ਜੀ, ਆਹ ਦੇਖ।
ਵੀਡੀਓ ਦਾ ਸ਼ਾਰਟ ਸਕਰੀਨ ਦਿਖਾ ਦਿਓ ਤੇ ਟਾਇਰ ਮਗਰਲੇ 90 ਪੈਸੇ ਲੈ ਜਿਓ।
ਠੀਕ ਆ ਗੱਲ।
ਤੇ 6 ਲੱਖ 15 ਡਿਮਾਂਡ ਸੀ, 565 ਦਾ,
ਹਾਂ, ਜੈਸ ਨੋ ਆ ਬਾਈ, ਇਹ ਏਦੂ ਨਾ ਘਟਾਇਓ
565 ਦਾ ਜੈਸ ਨੂੰ ਆ 35, 1.25 ਲੱਖ ਦਾ ਲੈ ਜਾਓ 855 ਮਿੱਤਰੋ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜਿਆ ਮਿੱਤਰੋ ਤਲਵੰਡੀ ਸਾਬੋ ਬਾਈ ਸ਼ਰਮਾ ਜੀ ਦੇ ਘਰੇ ਤੇ ਇਹਦੇ ਨੌਰੇ ਦੇ ਵਿੱਚ ਵੀਡੀਓ ਅੱਜ ਦੀ ਬਣ ਰਹੀ ਆ। ਤੇ ਜਿਹੜੇ ਰੇਟ ਤੁਹਾਨੂੰ ਮਿੱਤਰੋ ਅੱਜ ਇਹ ਨੌਰੇ ਦੇ ਵਿੱਚੋਂ ਇੱਥੋਂ ਮਿਲਣਗੇ, ਉਸ ਨੂੰ ਮੰਡੀ 'ਚ ਵੀ ਨਹੀਂ ਮਿਲਣੇ। ਹੋਰ ਸ਼ਰਮਾ ਜੀ, ਕੀ ਹਾਲ ਚਾਲ ਆ?
ਬਾਈ। ਸਤਿ ਸ਼੍ਰੀ ਅਕਾਲ।
ਜਮਾ ਸਹੀ ਆ ਨਾ?
ਮੈਂ ਜਮਾ
ਜਿਹੜੇ ਇੱਥੋਂ ਮਿਲ ਗਏ ਮੰਡੀ 'ਚ ਨਹੀਂ ਮਿਲਣੇ ਰੇਟ ਉਹ। ਤੇ ਟਰੈਕਟਰ ਤੁਹਾਨੂੰ ਦਿਖਾਵਾਂਗੇ 4 8 ਮਤਲਬ 10 12 ਟਰੈਕਟਰ ਤਾਂ ਦਿਖਾਈ ਦੇਵਾਂਗੇ ਵੀਡੀਓ 'ਚ।
ਉਹ ਤਾਂ ਭਾਈ ਬੇਲਾ ਸਾਂਭ ਲਿਓ।
ਹਾਂਜੀ
5 7 5 7 ਵੀਡੀਓ ਦੇਖ ਕੇ ਰੇਟ ਪਤਾ ਕਰਕੇ ਫੇਰ ਲਿਓ ਟਰੈਕਟਰ, ਨਹੀਂ ਲਿਓ ਨਾ।
ਹਾਂਜੀ, ਠੀਕ ਹੈ।
ਕੀ ਗਲਤ ਆ ਜੀ?
5-7 ਵੀਡੀਓ ਦੇਖਿਓ, ਮੰਡੀਆਂ ਦੇਖਿਓ, ਉਦੋਂ ਬਾਅਦ ਚ ਆਇਓ, ਕੋਈ ਚੱਕਰ ਨਹੀਂ,
ਪੂਰੇ ਜਾਇਜ਼ ਜਿਹੇ ਰੇਟ ਤੇ ਦੇਵਾਂਗੇ, ਤਿੰਨ ਚਾਰ ਟਰੈਕਟਰ ਦਾ ਇਹ ਜਿਹੇ ਰੇਟ ਤੇ ਦੇਵਾਂਗੇ, ਬੇਲਾ ਹੀ ਸਾਂਭ ਲਿਓ ਉਹਨਾਂ ਦਾ।
ਵੇਲੇ ਹੀ ਸਾਂਭ ਲਿਓ।
ਜਿਵੇਂ ਕਿ ਅਰਜਨ ਹੋ ਗਿਆ, 733 ਹੋ ਗਿਆ, 60 ਹੋ ਗਿਆ, 730 ਹੋ ਗਿਆ, 855।
ਠੀਕ ਹੈ ਠੀਕ ਹੈ
ਇਹ ਟਰੈਕਟਰਾਂ ਦਾ ਚੱਕ ਲਿਓ।
ਠੀਕ ਹੈ ਠੀਕ ਹੈ। ਵੀ ਮੇਲਾ ਲੁੱਟਣ ਵਾਲਾ ਕੰਮ ਹੀ ਆ ਮਿੱਤਰੋ।
ਹਾਂਜੀ, ਕੰਮ ਹੀ ਆ,
ਵੀਡੀਓ ਸ਼ੇਅਰ ਵਾਲਾ ਬਟਨ ਤੁਸੀਂ ਦੱਬਣਾ ਤੇ ਰੇਟ ਵਾਲੇ ਪੜਾਕੇ ਇੱਧਰ ਅਸੀਂ ਪਾਉਣੇ ਆ।
ਮੈਂ ਪਾਉਣੇ ਆ।
ਤੇ ਸ਼ਰਮਾ ਜੀ ਐਂ ਦੱਸੋ ਨਾ ਕਿੰਨੇ ਮਾਡਲ ਖੜਾ ਅਰਜਨ, ਇਹਨੂੰ ਪਾਓ 2 ਮਿੰਟ ਜੇਬ 'ਚ।
ਇਹ ਅਰਜਨ ਹੈਗਾ ਬਾਈ ਜੀ 2010 ਮਾਡਲ,
ਹਾਂਜੀ, 2010 ਮਾਡਲ, ਅਗਲੇ ਟਾਇਰ ਹੈਗੇ ਜਮਾ ਨਵੇਂ ਜੇਕੇ ਦੇ, ਪਿਛਲੇ ਟਾਇਰ ਵੀ ਚੰਗੇ ਪਏ ਆ।
80 ਪੈਸੇ 85 ਪੈਸੇ ਟਾਇਰ ਹੈਗੇ ਆ। ਸਭ ਤੋਂ ਵੱਡੀ ਗੱਲ ਹੈ ਟਰੈਕਟਰ ਸੈਂਟਰ ਗੇਅਰ ਆ,
ਸੈਂਟਰ ਗੇਅਰ ਦੇ ਵਿੱਚ ਆ, ਸੀਟ ਦੇ ਟਾਇਰ ਆ ਪਿਛਲੇ।
605।
ਠੀਕ ਹੈ, ਅਰਜਨਾ ਜੀ ਅਲਟਰਾ 605 ਤੇ 10 ਮਾਡਲ ਆ, ਨੰਬਰ HR ਆ।
ਹਾਂਜੀ, ਐਚ
ਠੀਕ ਹੈ, ਨੰਬਰ HR ਆ ਜੀ, ਕੰਡੀਸ਼ਨ ਤੁਹਾਡੇ ਸਾਹਮਣੇ ਆ। ਤੇ ਡਿਮਾਂਡ ਕਿੰਨੀ ਕਰੀ ਹੁਣ ਮੈਨੂੰ ਇਹ ਦੱਸ।
ਪਾਵਰ ਸਟੀਅਰਿੰਗ। ਇਹ ਟਰੈਕਟਰ ਦੀ ਡਿਮਾਂਡ ਤਾਂ ਯਾਰ ਉਹ ਕਰਾਂਗੇ ਜਿਹੜੀ ਕਿ ਉਦੋਂ ਵੱਧ ਦੇ ਵਿਕੀ ਜਾਂਦੇ ਆ।
ਠੀਕ ਹੈ,
ਡਿਮਾਂਡ ਤਾਂ ਮੈਂ ਕਰਦਾ ਨਾ ਲੈ 3,40,000 ਦਾ।
3,40,000 ਜਿਹੜਾ ਮੰਡੀ 'ਚ ਚੱਲਦਾ।
ਮੰਡੀ 'ਚ ਤਾਂ ਬਾਹਲਾ ਕੁਝ ਚੱਲਦਾ, ਮੰਡੀ 'ਚ ਤਾਂ ਇਹ 3,80,000 85,000 ਲਿਖੇ ਹੁੰਦੇ ਆ।
ਠੀਕ ਹੈ, ਚੱਲ 340 ਤੇ ਹੁਣ ਦੇਣਾ ਕਿੰਨੇ ਦਾ ਆਪਾਂ? ਤਿੰਨ ਤੀਏ ਦਾ ਤੂੰ ਚੱਕ ਦੇ ਮੂਹਰੋਂ, ਤੀਆ ਤਾਂ ਉਹਦਾ ਲੈਣੀ ਨਹੀਂ ਤੇਰਾ।
ਤੂੰ ਹੀ ਦੱਸ ਦੇ, ਮੈਂ ਤਾਂ ਕੁਛ
ਤਿੰਨ ਤੋਂ ਤਾਂ ਹੁਣ ਥੱਲੇ 40 ਤਾਂ ਤੇਰਾ ਉੱਡ ਗਿਆ ਉਤਲਾ।
ਇਹ ਘਰੋਂ ਕਢਾਊਗਾ ਤੇ 50-50 ਹਜ਼ਾਰ ਵੀਡੀਓ ਬਣਾਉਣ ਵਾਲੇ ਉਡਾਉਣ ਲੱਗ ਗਏ ਯਾਰ।
ਨਹੀਂ ਕੜਾਊ ਐ ਓਏ ਸ਼ਰਮਾ ਜੀ, ਘਰੋਂ ਕਢਾਊਗਾ ਨਹੀਂ, ਇਹ ਤਾਂ ਮੰਡੀ ਵਾਲੇ ਆਉਣਗੇ ਤੇਰੇ ਕੋਲੇ ਦੁਬਾਰਾ।
ਕਿੰਨੇ ਦਾ ਬੋਲ ਆਉਣਗੇ ਬਾਈ?
340 ਕਹਿੰਦਾ, 40 ਤਾਂ ਗਿਆ, ਤੀਆ ਰਹਿ ਗਿਆ। ਹੁਣ ਤੂੰ ਦੱਸ ਕਿੰਨੇ ਘਟਾਉਣਾ ਦੁਬਾਰਾ?
ਹੋਰ ਚਾ ਪੂਰਾ ਕਰ, ਹੋਰ
2,80,000 ਦਾ।
ਨਹੀਂ, ਗਲਤ ਹੋ ਗਿਆ ਕੰਮ।
ਗਲਤ ਹੋ ਗਿਆ ਕੰਮ।
ਟਰੈਕਟਰ ਦੇ ਮੈਂ ਇੱਕੋ ਰੇਟ ਜੈਸੀ ਨੂੰ ਸਤਨਾਮ
ਹਾਂਜੀ,
2,85,000 ਦਾ।
ਠੀਕ ਹੈ, 85 ਦਾ। ਠੀਕ ਹੈ, 2,85,000 ਦਾ।
ਇਹਦੇ ਇਹ 85 ਦਾ ਵੀ ਨਹੀਂ ਰਹਿਣਾ। ਇੰਜਨ ਦਾ ਤੇਲ ਚੇਂਜ ਕਰਕੇ ਦੇਵਾਂਗੇ, ਕੋਈ ਡੰਡਾ ਫੱਟੀ ਨਾ ਪਸੰਦ ਆਈ ਉਹ ਚੇਂਜ ਕਰਕੇ ਦੇਵਾਂਗੇ, ਬੈਟਰੀ ਨਾ ਪਸੰਦ ਆਈ ਉਹ ਚੇਂਜ ਕਰਕੇ ਦੇਵਾਂਗੇ।
ਠੀਕ ਹੈ, ਚੇਂਜ ਕਰਕੇ। ਠੀਕ ਹੈ,
ਤੇਰੀ ਵੀਡੀਓ ਦਾ ਸ਼ਾਰਟ ਸਕਰੀਨ ਲਿਆਵੇ, 1500 ਚਾਬੀ ਨਾ ਦੇਵਾਂਗੇ ਤੇ ਇੱਕ ਛੋਟਾ ਜਿਹਾ ਡੰਮੀ ਟਰੈਕਟਰ ਦੇਵਾਂਗੇ।
1500 ਚਾਬੀ ਨਾਲ। ਸ਼ਾਰਟ ਸਕਰੀਨ ਦਿਖਾ ਦਿਓ ਮਿੱਤਰੋ, ਜਿਵੇਂ ਕਹਿ ਦਈਏ, ਜਿਵੇਂ ਮੈਂ 80 ਗਿਆ 85, ਉੱਥੇ ਤੱਕ ਤਾਂ ਉਹ ਗਾਹਾਂ ਲੰਘ ਜੂ ਸੂਈ, 80 ਤੋਂ ਵੀ ਗਾਹਾਂ ਟੱਪ ਜੂ।
80 ਤੋਂ ਵੀ ਥੱਲੇ ਆ ਜਾਊਗਾ।
40, 50, 55,000 ਰੁਪਇਆ ਮਾਨਤਾਨ ਹੋ ਜੂ ਆ ਟਰੈਕਟਰ ਦੇ ਵਿੱਚੋਂ। ਤੇ ਹੁਣ ਪਹਿਲਾਂ ਇਹਦੇ ਕੋਲ ਆ ਜਾ, ਇੱਧਰ ਮਗਰੋਂ ਚੱਲਾਂਗੇ ਪਿੱਛੇ ਜਿਹਨੂੰ ਆਪਾਂ।
ਹਾਂਜੀ,
ਪਹਿਲਾਂ ਇਹਦੇ ਦੱਸ, ਸਵਰਾਜ 855 ਮਾਡਲ ਹੈਗਾ।
ਇਹ 800। ਇੱਕ ਗੱਲ ਹੋਰ ਆ, ਇਹ ਟਰੈਕਟਰ ਨੇ ਜੜਾਂ ਲਾਈਆਂ ਸੀ ਸਵਰਾਜ ਕੰਪਨੀ ਦੀਆਂ,
ਹਾਂਜੀ, ਜੜਾਂ ਲਾਈਆਂ ਸਵਰਾਜ ਕੰਪਨੀ। ਠੀਕ ਹੈ,
96 ਮਾਡਲ ਆ, ਵਿੱਚ ਕੱਟਿਆ ਸੀ ਆਪਾਂ, ਸਾਡੇ ਪਿੰਡ ਚੋਂ ਕੱਟਿਆ, ਇਹ ਜ਼ਿਮੀਂਦਾਰ ਤੋਂ ਕੱਟਿਆ ਤੇ ਗੇਅਰ ਇੰਜ ਦਾ ਬਹੁਤ ਵਧੀਆ।
ਹਾਂਜੀ, ਠੀਕ ਹੈ। ਨੰਬਰ 50 ਵੀ ਹੈ ਇਹ।
ਇਹ ਨੰਬਰ HR ਹੈ, ਸ਼ਾਇਦ HR ਹੀ ਆ, ਪੇਜਾਂ ਵਾਲੀ ਕਾਪੀ ਇਹਦੀ।
ਠੀਕ ਹੈ,
ਗੇਅਰ ਇੰਜ ਦਾ ਬਹੁਤ ਵਧੀਆ ਯਾਰ।
ਗੇਅਰ ਇੰਜਣ ਦਾ ਓਕੇ ਆ ਤੇ ਕੰਡੀਸ਼ਨ ਤੁਹਾਡੇ ਸਾਹਮਣੇ, ਇੰਜਣ ਉਂਜਣ ਤੇ ਜਮਾ ਸੁੱਕਾ ਪਿਆ, ਲੀਕੇਜ ਲੂਕੇਜ ਕਿਸੇ ਪਾਸੋਂ ਵੀ ਹੈ ਨਹੀਂ, ਬੈਟਰੀ ਪੱਕਾ, ਸਾਰਾ ਕੁਝ ਓਕੇ ਆ। ਤੇ 96 ਮਾਡਲ ਹੈ, HR number, 1,45,000 ਰੁਪਿਆ ਡਿਮਾਂਡ ਆ।
ਹਾਂਜੀ, ਇੱਕੋ ਰੇਟ ਜੈਸ ਨੂੰ
ਕਿੰਨੇ ਦਾ? ਜਮਾ ਜੱਸ ਨੂੰ ਦੱਸ ਕਿੰਨੇ ਦਾ?
1.25 ਲੱਖ ਦਾ।
1.25 ਲੱਖ ਰੁਪਏ ਦਾ ਟਰੈਕਟਰ ਲੈ ਜਾਓ ਮਿੱਤਰੋ 800 ਨਹੀਂ ਦਾ 735 ਨਹੀਂ ਦਿੰਦਾ ਯਾਰ ਕੋਈ।
ਨਹੀਂ ਦਿੰਦਾ ਬਾਈ ਕੋਈ,
1.25 ਲੱਖ ਦਾ ਲੈ ਜਾਓ 855 ਮਿੱਤਰੋ।
ਇੱਥੇ ਆ ਜਾ।
ਠੀਕ ਹੈ, ਇਹ ਲੁਕੋ ਕੇ ਜਲਾਈ ਬੈਠਾ ਸਰ ਮੈਂ, ਇਹਦਾ ਰਾਜ ਕੀ ਹੈ ਪਹਿਲਾਂ ਤਾਂ ਮੈਨੂੰ ਐ ਦੱਸ।
ਰਾਜ ਤਾਂ ਇਹਦਾ ਰੇਟ ਹੀ,
ਨਾ ਤਾਂ ਤੂੰ ਇਹਨੂੰ ਹਵਾ ਲਵਾਉਣਾ, ਇਹ ਖੂੰਜੇ ਚ ਐ ਵੜਿਆ ਪਿਆ ਜਿਵੇਂ ਹਿਲਾਉਣਾ ਹੀ ਨਹੀਂ ਹੁੰਦਾ।
ਰੇਟ ਇਹਦਾ ਇਹ ਜਾ ਬਾਈ ਜਿਹੜਾ ਕਿ 14 ਬਿਲਕੁਲ।
ਠੀਕ ਹੈ, ਪਹਿਲਾਂ ਮਾਡਲ ਕਿੰਨਾ ਇਹ? 14 ਮਾਡਲ ਆ, 730 ਸੋਨਾਲੀਕਾ। ਤੇ ਹੁਣ ਮੈਨੂੰ ਐ ਦੱਸ ਕਿੰਨੇ ਦਾ ਹੈਗਾ, ਕੀ ਗੱਲਬਾਤ ਹੈ ਇਹਦੀ, ਹੁਣ ਦੱਸ ਅੱਗੇ।
ਇਹ ਹੈਗਾ ਜੀ 2.25 ਲੱਖ ਦੀ ਡਿਮਾਂਡ ਆ, ਤੂੰ ਡਾ ਕੀ ਡਾਉਣਾ,
2.25 ਲੱਖ, 2.25 ਲੱਖ ਡਿਮਾਂਡ ਆ।
ਛਤਰੀ ਲਾ ਕੇ ਦੇਵਾਂਗੇ ਪਹਿਲਾਂ, ਰੇਟ ਡਾਊਨ ਤੋਂ ਪਹਿਲਾਂ ਕਹਿ ਦੇਣਾ, ਤੇ ਬੈਂਪਰ ਲਾ ਕੇ
ਠੀਕ ਹੈ, ਬੈਂਪਰ ਵੀ ਲੱਗ ਜੂ, ਛਤਰੀ ਵੀ ਲੱਗ ਜੂ। ਠੀਕ ਹੈ, 2.25 ਲੱਖ ਰੁਪਈਆ ਡਿਮਾਂਡ ਆ, 1.90 ਦਾ ਕੱਟ
ਗੇਅਰ ਇੰਜ ਦਾ ਓਕੇ ਆ। ਹਾਂਜੀ, ਜਾਇਜ਼ ਜੀ ਗੱਲ ਕਰ,
ਦੱਸ ਕਿੰਨੇ ਦਾ ਫਿਰ?
ਕੱਪੜੇ ਨਾ ਲਾਓ ਲੋਕਾਂ ਦੇ, ਸਹੀ ਰੇਟ ਦੱਸ ਕਿ ਕਿੰਨੇ ਦਾ ਦੇ ਦਈਏ।
1.80 ਦਾ ਦੇ ਦੇ। ਮਾਡਲ ਵੀ 14,
ਟਰੈਕਟਰ ਦੇਵਾਂਗੇ ਸਤਨਾਮ 1,65,000 ਦਾ
1,65,000 ਦਾ, 35 ਹੋ ਗਿਆ ਉਧਰੋਂ ਤੇ 2.25 ਅਸਾਂ ਦੇਵਾਂਗੇ ਕੈਸ਼।
ਦੇਵਾਂਗੇ ਕੈਸ਼।
ਠੀਕ ਹੈ, ਇਹ ਹੋ ਗਿਆ ਇਹਦੇ ਚੋਂ 35, 25, 60,000 ਰੁਪਇਆ ਹੋ ਗਿਆ, 60,000 ਮਾਨਤਾਨ ਹੋ ਗਿਆ ਟਰੈਕਟਰ ਦੇ ਵਿੱਚ।
ਤੇ ਫੇਰ ਓਏ ਆਸ਼ਾ ਨਹੀਂ ਦਿੰਦਾ ਪਤੰਦਰਾ ਕੋਈ,
ਤੇ ਮੈਨੂੰ ਐਂ ਦੱਸ ਹੁਣ ਜਿਹੜੀ ਸੁਵਿਧਾ ਆਪਾਂ ਚਾਬੀ ਵਾਲੀ ਇਹਦੇ ਨਾਲ ਵੀ ਆ।
ਸਾਰਿਆਂ ਨੂੰ ਹੀ ਆ
ਲੈ ਯਾਰ, ਇਹ ਵੀ ਵੱਡੇ ਆਫਰ ਆ ਮਿੱਤਰੋ, ਤੇਲ ਵੀ ਚੇਂਜ, ਫੱਟੀ ਵੀ ਚੇਂਜ, ਬੰਪਰ ਇਹਦੇ ਲੱਗ ਜੂ।
ਯਾਰ। ਮੈਨੂੰ ਐ ਦੱਸ,
ਬੰਪਰ ਵੀ ਜਿਹੜੇ ਵੀ ਉੱਪਰ ਲਵਾਉਂਦੇ ਆ ਉਹਨਾਂ ਨੂੰ ਪਤਾ ਵੀ ਬੰਪਰ ਵੀ ਕੋਈ ਸਸਤਾ ਨਹੀਂ ਲੱਗਦਾ। ਤੇ ਜਿਹੜੀ ਛਤਰੀ ਆ 10 15,000 ਖਾ ਜਾਂਦੀ ਆ, ਇਹਦਾ 1.5 ਲੱਖ ਰੁਪਏ ਦੇ ਵਿੱਚ ਰਹਿ ਜੂ।
ਉਹ 1.5 ਲੱਖ ਦੀ ਰਹਿ ਜੂ, ਡੇਢ ਦਾ ਕੋਈ ਆਸ਼ਾ ਵੀ ਨਹੀਂ ਦਿੰਦਾ।
ਤੇ ਆਹ ਹੌਲੈਂਡ ਸੁਪਰ ਆ,
ਇਹ ਕਾਫੀ ਵੀਡੀਓ ਚ ਆ ਗਿਆ ਯਾਰ,
ਆਹ ਤਾਂ ਬਾਹਲੀਆਂ ਵੀਡੀਓ ਚ ਗਿਆ। ਤੇ ਟਾਇਰ ਇਹਦੇ ਹੈਗੇ ਆ ਚਾਰੇ ਨਵੇਂ। ਤੇ ਅੱਜ ਰੇਟ ਉਹ ਦੇਣੀ ਜਿਹੜਾ ਬੰਦਾ ਜਿਵੇਂ ਕਹਦੀ ਦੇਖਿਆ ਨਹੀਂ ਤੇ ਫੋਨ ਲਾਇਆ ਨਹੀਂ।
ਤੇ ਘੱਟ ਇਹਨਾਂ ਤਾਂ ਨਹੀਂ ਵੇਚ ਸਕਦੇ ਆਪਾਂ ਬਾਈ, ਪੂਰਿਆਂ ਦਾ ਦੇ ਸਕਦੇ ਜਿੰਨੇ ਦਾ ਪੈਂਦਾ।
ਰਸੀਦ ਦਿਖਾ ਕੇ ਚੱਲ ਵੀ, ਰਸੀਦ ਦੇਖ ਲਿਓ ਤੇ ਇਹ ਟਰੈਕਟਰ ਲੈ ਜਾਓ।
ਰਸੀਦ ਦਿਖਾ ਕੇ ਦੇ ਦਾਂਗੇ ਆਪਾਂ ਕਿਉਂ ਬਾਈ ਯਾਰ, ਮੈਂ ਤੈਨੂੰ ਗੱਲ ਦੱਸਾਂ, ਮੈਂ ਟਾਇਰ ਆਪ ਨਵੇਂ ਪਵਾਏ ਆ ਬਾਈ ਇਹਦੇ, 70-75 ਹਜ਼ਾਰ ਦੇ ਦਾ ਟਾਇਰ ਹੀ ਆ ਬਾਈ।
ਠੀਕ ਹੈ। ਠੀਕ ਹੈ, 15 ਟਾਇਰ ਲੱਗੇ ਆ ਪਿੱਛੇ।
ਤੇ ਬਾਕੀ ਬਾਈ ਇਹਦੀ ਸਰਵਿਸ ਕਰਕੇ ਦੇਵਾਂਗੇ, ਕੋਈ ਬੈਟਰੀ ਚੰਗੀ ਧਰ ਕੇ ਦੇਵਾਂਗੇ, ਕੋਈ ਡੰਡਾ ਪੱਟੀ ਕੁਛ ਹੋਰ ਆ, ਉਹਦਾ ਹੀ ਪੈਸੇ ਲੱਗਦੇ, ਮੁਫਤ ਕਿਤੇ ਨਹੀਂ ਆਉਂਦਾ।
ਠੀਕ ਹੈ। ਠੀਕ ਹੈ, ਉਹ ਨਹੀਂ ਦਿੰਦਾ।
4.80 ਡਿਮਾਂਡ ਆ, ਤੂੰ ਲਾ ਲਾ ਚਾਰ ਲੈ।
480, 4.5 ਦਾ,
ਨਹੀਂ, ਟਰੈਕਟਰ ਦੇਵਾਂ 4,35,000।
4,35,000 ਦਾ।
4.5 ਤੋਂ ਪਲੱਸ ਵਿਕਦੇ ਆ ਇਹ, 4.5 ਦਾ ਤਾਂ ਵੱਟ ਤੇ ਹੀ ਪਿਆ ਵਿਕਣ ਵਾਲਾ ਇਹ।
ਠੀਕ ਹੈ, 45,000। ਠੀਕ ਹੈ, 435 ਦਾ ਟਰੈਕਟਰ ਲੈ ਜਾਓ ਮਿੱਤਰੋ, ਹਾਲੈਂਡ, ਕੋਈ ਮਾੜਾ ਨਹੀਂ।
ਕੋਈ ਮਾੜਾ ਮਾੜਾ ਨਹੀਂ,
ਇਹਦਾ ਰਸੀਦ ਦਿਖਾ ਕੇ ਵਾਲਾ ਕੰਮ ਇਹਦਾ ਪੂਰੀ ਹੀ ਕਰਨੇ ਆ, ਇਹਦੇ ਚੋਂ ਤਾਂ ਅਗਲੇ ਪੈਸੇ ਤੇ ਇਹਦੇ ਚੋਂ ਵੀ ਮੁੱਲਾ ਪੂਰੇ ਵਾਲਾ ਕੰਮ ਹੀ ਆ,
ਕੰਮ ਹੀ ਕੰਮ ਪੂਰੇ ਪੂਰੇ ਬਾਈ ਪੂਰੇ। ਹਾਂ ਇਹ ਤਾਂ ਹਾਂ, ਇਹ ਵੀ ਇਦਾਂ ਹੀ ਹੈ ਕੰਮ ਇਹਦਾ ਵੀ।
ਉਹੀ ਇਹਦਾ ਕਰ ਦਿਆਂਗੇ। 22 ਮਾਡਲ ਖੜਾ ਜੀ, ਅਗਲੇ ਟਾਇਰ ਹੈਗੇ ਜਮਾ ਨਵੇਂ, 750 ਦਾ ਸੋਨਾਲੀਕਾ ਸਿਕੰਦਰ ਚੇਂਜਰ ਵਾਲਾ ਆ ਗਿਆ, 3 ਸਪੀਡ ਆ,
3 ਸਪੀਡ ਡਬਲ ਡਿਸਟ੍ਰੀਬਿਊਟਰ, ਜੇ ਟਰੈਕਟਰ ਦੇ ਸਤਨਾਮ ਇਹਦੇ ਕਲਮ ਲੱਗੀ ਹੋਈ ਨਾ, ਜਾਂ ਕਿਸੇ ਨਟ ਨੂੰ ਚਾਬੀ ਵੀ ਲੱਗੀ ਹੋਈ ਨਾ, ਆਪਾਂ ਦੇਣਦਾਰ।
ਡਬਲ ਡਿਸਟ੍ਰੀਬਿਊਟਰ ਆ। ਹਾਂਜੀ, ਠੀਕ ਹੈ। ਠੀਕ ਹੈ, 22 ਮਾਡਲ ਆ, 6 ਲੱਖ ਤੇ 15,000 ਡਿਮਾਂਡ ਆ। ਕਿੰਨੇ ਦਾ?
ਤੂੰ ਹੀ ਡਾਲਾ, ਤੂੰ ਤੂੰ ਲਾ ਲਾ ਚਾ, ਹੋਰ ਲਾ ਲਾ ਮਾੜਾ ਮੋਟਾ ਚਾ।
590 ਦਾ, 580 ਦਾ।
80 ਦਾ ਟਰੈਕਟਰ ਦਾ ਐਵੇਂ ਇੱਕੋ ਰੇਟ, ਕਿਸੇ ਵੀਡੀਓ 'ਚ ਨਹੀਂ ਬੋਲੇ।
ਹਾਂ,
5,65,000
5,65,000 ਦਾ ਸੋਨਾਲੀਕਾ ਮਿੱਤਰੋ। ਇਦੋਂ ਜਾਇਜ਼ ਰੇਟ ਯਾਰ ਅੱਜ ਮੈਂ ਕਹਿਣਾ ਵੀ ਇਹ ਸੋਨਾਲੀਕਾ ਦਾ ਇਦੋਂ ਘੱਟ ਰੇਟ ਤਾਂ ਤੁਹਾਨੂੰ ਮਿਲਣਾ ਹੀ ਨਹੀਂ ਕਿਤੋਂ, ਕਿਉਂਕਿ 22 ਮਾਡਲ ਆ
ਕਿਤੇ ਨਹੀਂ ਮਿਲਦਾ ਬਾਈ। 6-6 ਲੱਖ ਦੇ ਵੇਚੇ ਆ ਤੇ ਵਿਕੀ ਵੀ ਜਾਂਦੇ ਆ।
ਤੇ 6 ਲੱਖ 15 ਡਿਮਾਂਡ ਸੀ, 565 ਦਾ,
ਹਾਂ, ਜੈਸ ਨੋ ਆ ਬਾਈ, ਇਹ ਇਦੂ ਨਾ ਘਟਾਇਓ।
565 ਦਾ। ਜੈਸ ਨੂੰ ਆ 35 40 50,000 ਰੁਪਏ ਮਾਨਤਨ ਹੋ ਗਿਆ ਯਾਰ ਇਹ ਚੋਂ।
ਅਰ ਜਾ ਟਰੈਕਟਰ ਕੋਈ ਵੀ ਆ, ਭਾਵੇਂ ਵੱਡੇ ਰੇਟ ਦਾ ਭਾਵੇਂ ਛੋਟੇ ਰੇਟ ਦਾ, ਸ਼ਰਤਾਂ ਸਾਰਿਆਂ ਤੇ ਇੱਕੋ ਹੀ ਲਾਗੂ ਰਹਿਣਗੀਆਂ।
ਯਾਰ ਆਹ ਦੋ ਟਰੈਕਟਰ ਆ, ਇਹਦਾ ਦੋ ਟਰੈਕਟਰ ਆ ਜਿਹੜੇ ਆ ਹੋਇਆ, ਇੱਕ ਹੋਇਆ ਹਾਲੈਂਡ, ਇਹਦਾ ਰਸੀਦ ਦਿਖਾ ਕੇ ਵਾਲਾ ਕੰਮ ਆ, ਪੈਨ ਕਾਪੀ ਨਾਲ ਲੈ ਕੇ ਬਹਿ ਜਾਓ, ਜੇ ਖਰਚਾ ਕਰਨਾ ਉਹ ਵੀ ਗਿਣਾ ਦਾਂਗੇ।
ਰਸੀਦ ਦਿਖਾ ਕੇ ਆਉਣਾ ਯਾਰ। ਆ ਵੀ 855 ਵੀ ਇੰਨੇ ਦਾ ਹੀ ਕੱਟਿਆ ਸੀ, ਇਹ ਵੀ ਰਸੀਦ ਵਾਲਾ ਕੰਮ ਹੀ ਆ।
ਠੀਕ ਹੈ,
733 ਵੀ ਇੰਨੇ ਦਾ ਆ, ਵੀ ਇੰਨੇ ਦਾ ਹੀ ਆ
ਇਹਦਾ ਯਾਰ ਐ ਹੋ ਗਿਆ ਵੀ ਰਸੀਦ ਦੇਖ ਕੇ ਦਿਖਾ ਕੇ ਦੇ ਦਾਂਗੇ ਟਰੈਕਟਰ ਨਫੇ ਤੇ।
ਸਾਰੇ, ਕੋਈ ਚੱਕਰ।
ਤੇ ਮੈਨੂੰ ਐ ਦੱਸ, ਹੁਣ ਸੁਪਰ ਆ ਗਿਆ 36 30, ਇਹ ਕਿੰਨਾ ਮਾਡਲ ਆ?
ਹਾਂਜੀ, ਇਹ ਬਾਈ 2022 ਮਾਡਲ ਆ, ਇਹਦੀ ਵੀ ਰਸੀਦ ਦੇਖ ਲਿਓ, ਇਹਦੀ ਰਸੀਦ ਦੇਖ ਕੇ ਦੇਵਾਂ।
ਇਹਦੀ ਵੀ ਰਸੀਦ ਦੇਖ ਲੈ।
ਚਾਰੇ ਟਾਇਰ ਨਾਲ ਦੇ ਆ ਜੀ, ਟਰੈਕਟਰ ਦੇ ਕਲਮ ਲੱਗੀ ਹੋਈ ਦੇਖ ਦੇਣਦਾਰ ਆ ਜੀ।
ਹਾਂਜੀ, 22 ਮਾਡਲ ਆ, 680 ਡਿਮਾਂਡ ਆ।
680 ਡਿਮਾਂਡ ਆ, ਤੁਸੀਂ ਲਾ ਲਓ ਚਾ। ਜੂਜੀ ਗੇਅਰ ਆ, ਡਬਲ ਡਿਸਟ੍ਰੀਬਿਊਟਰ ਆ, ਕੰਪੈਸਿਟੀ ਜੈਕ ਲੱਗਿਆ, ਟੌਪ ਮਾਡਲ ਟਰੈਕਟਰ ਆ, ਕੋਕਾ ਪੀਸ।
ਹਾਂਜੀ, ਠੀਕ ਹੈ, 640 ਦਾ
6,40,000 ਦਾ ਦੇ ਦਾਂਗੇ ਯਾਰ।
ਚੱਕੋ ਮਤਲਬ 40,000। ਤੇ ਹੁਣ ਮੈਨੂੰ ਐ ਦੱਸ, ਉਰਾਂ ਦੀ ਲੰਘਿਆ ਕਿ ਕਾਹ ਹਲਾਈ ਖੜਾ 37 ਦੀ, ਜਿਵੇਂ ਕਰੀਏ ਇਹ ਛੋਟੇ ਕਿਸਾਨਾਂ ਵਾਲਾ ਕੰਮ ਲੱਗਦਾ ਮੈਨੂੰ।
6 ਲੱਖ ਚ ਇਹ ਹੈਗਾ ਬਾਈ ਜੀ, ਆਪਣੇ ਕੋਲੇ ਵਿਕਣ ਵਾਸਤੇ ਆਇਆ। ਇਹਦਾ ਆਪਾਂ ਇੱਕੋ ਹੀ ਰੇਟ ਬੋਲਾਂਗੇ ਬਾਈ।
ਮਾਡਲ ਕਿੰਨਾ ਇਹ?
ਇਹ ਮਾਡਲ ਹੈਗਾ ਜੀ, ਇਹਦਾ ਰੇਟ ਨਹੀਂ ਲਿਖਿਆ, ਇਹ ਆਇਆ ਹੀ ਟਰੈਕਟਰ ਆਪਣੇ ਕੋਲੇ ਵੇਚਣ ਵਾਸਤੇ ਛੱਡ ਕੇ ਗਏ ਆ।
ਲਿਖੇ ਨਹੀਂ, ਕੁਛ ਨਹੀਂ ਲਿਖਿਆ ਤੇ ਤਾਂ। ਕਿੰਨਾ ਮਾਡਲ ਆ ਇਹ? ਠੀਕ ਹੈ, ਮਾਡਲ ਕਿੰਨਾ ਇਹ?
ਮਾਡਲ 2004 ਆ, ਟਾਇਰ ਪਿਛਲੇ ਦਿਖਾ ਦੇ, 90 95 ਪੈਸੇ ਟਾਇਰ ਪਏ ਆ BKT ਦੇ।
ਠੀਕ ਹੈ, 4 ਮਾਡਲ ਆ 37। BKT ਦੇ ਮਗਰਲੇ ਟਾਇਰ, ਮੂਹਰਲੇ ਟਾਇਰ ਵੀ ਚੰਗੇ ਪਏ ਆ।
ਹਾਂ, ਇੱਕੋ ਰੇਟ ਬੋਲੂ,
ਇੱਕ
2.5 ਲੱਖ ਦਾ।
2.5 ਲੱਖ ਦਾ ਲੈ ਜਾਓ ਮਿੱਤਰੋ 37 30 ਹਾਲੈਂਡ, ਕਿਸੇ ਨੇ ਨਹੀਂ ਦੇਣਾ 2.5 ਲੱਖ ਦਾ ਤੁਹਾਨੂੰ।
ਨਹੀਂ ਦੇਣਾ, ਨਹੀਂ ਦੇਣਾ।
ਤੇ ਹੁਣ ਅੱਗੇ ਆ ਗਿਆ ਸੋਨਾਲੀਕਾ ਕਾ ਖੜਾ 60 ਦਾ, ਇਹ ਕਿੰਨਾ ਮਾਡਲ ਆ?
60 ਦਾ। ਬਾਈ ਸਾਰਾ ਓਰੀਜਨਲ ਆ, 2004 ਮਾਡਲ ਆ, ਪੰਜਾਬ ਨੰਬਰ ਦੇ ਵਿੱਚ ਆ, ਮਗਰਿਆੜ ਨਵੇਂ ਲੱਗੇ ਆ,
ਠੀਕ ਹੈ, ਠੀਕ ਹੈ। 4 ਮਾਡਲ ਆ, ਪੰਜਾਬ ਨੰਬਰ 'ਚ ਆ, ਮਗਰਿਆੜ ਨਵੇਂ ਆ ਤੇ ਕੰਡੀਸ਼ਨ ਤੁਹਾਡੇ ਸਾਹਮਣੇ। ਇੰਜਨ ਤਾਂ ਅਸੀਂ ਸਟਾਰਟ ਕਰਕੇ ਦੇਖਿਆ, ਜਿਵੇਂ ਕਰੀਏ ਯਾਰ ਬਾਜ ਨਵੇਂ ਵਰਗੀ ਆ ਟਰੈਕਟਰ ਦੀ।
ਬਹੁਤ ਵਧੀਆ ਟਰੈਕਟਰ ਆ ਜੀ।
ਤੇ ਡਿਮਾਂਡ ਮੁੰਡੇ ਦੀ ਕੀ ਕਰੀਏ ਹੁਣ ਮੈਨੂੰ ਦੱਸ 4 ਮਾਡਲ ਦੀ?
ਇਹਦੀ ਡਿਮਾਂਡ ਤਾਂ ਕੁਛ ਹੀ ਕਰੀ ਹੈਗੀ, ਇੱਕੋ ਰੇਟ ਬੋਲੂਗਾ, ਯੈਸ ਜਾਂ ਨੋ, ਰੁਪਿਆ ਨਹੀਂ ਘਟਾਉਣਾ।
ਜੈਸ ਨੋ। ਠੀਕ ਹੈ, ਕਿੰਨੇ ਦਾ?
1,80,000 ਦੇ ਦੂ ਕੋਈ?
1,80,000 ਦਾ ਲੈ ਜਾਓ, ਨਹੀਂ ਦਿੰਦਾ। ਤੇ ਹੁਣ 724
ਉਦੋਂ ਬਾਅਦ ਆ ਗਿਆ 724, ਇਹ ਆਪਣੇ ਚਾਚੇ ਦੇ ਮੁੰਡੇ ਦਾ, ਇਹ 99 ਮਾਡਲ ਆ,
ਕਿੰਨਾ ਮਾਡਲ ਆ ਇਹ? 99 ਮਾਡਲ ਆ 724, ਸੋਹਣਾ ਬਹੁਤ ਆ, ਕੰਡੀਸ਼ਨ ਦਾ ਨਵਾਂ ਹੀ ਪਿਆ ਟਰੈਕਟਰ, ਮਗਰਾੜ ਮੂਰ ਵੀ ਚੰਗੇ ਪਿਆ, ਕਿਸੇ ਪਾਸੇ ਗਲਿਆ ਗੁਲਿਆ ਨਹੀਂ।
ਟਰੈਕਟਰ ਸੋਹਣਾ ਬਹੁਤ ਆ। ਹਾਂ, ਤੇ ਛਤਰੀ ਲਾ ਕੇ ਦੇ ਦੂਆ, ਛਤਰੀ ਲਾ ਕੇ ਦੇ ਦੂਗਾ ਉਹ।
ਠੀਕ ਹੈ, ਛਾਤਰੀ ਲਾ ਕੇ ਦੇਣੀ ਆ।
ਹਾਂ, ਤੇ ਇਹ 1.25 ਲੱਖ ਦਾ, 99 ਮਾਡਲ ਆ,
ਤੇ ਇਹ ਕਿੰਨੇ ਦਾ ਜੈਸ ਨੋ? ਇਹ 1.25 ਲੱਖ ਦਾ ਲੈ ਜਾਓ, 99 ਮਾਡਲ 1.25 ਲੱਖ ਦਾ ਲੈ ਜਾਓ।
HR number,
ਅੱਗੇ ਆ ਗਿਆ ਜੀ 733,
2003 ਮਾਡਲ।
2003 ਮਾਡਲ ਆ ਤੇ ਕੰਡੀਸ਼ਨ ਤੁਹਾਡੇ ਸਾਹਮਣੇ। ਇਹਦੇ ਆਉਣ ਸਾਰ ਯਾਰ ਸ਼ਰਮਾ ਮੈਂ ਆਹ ਚੀਜ਼ ਦੇਖੀ, ਇਹਦੇ ਪੰਪ ਭੈਣਾ ਬਾਹਰ ਆ ਇਹਦਾ ਯਾਰ,
ਪੰਪ ਉਹਦਾ ਹੀ ਬਾਹਰ ਆ, ਇਹਦਾ ਹੀ ਬਾਹਰ, ਦੋਨਾਂ ਹੀ ਪੰਪ ਬਾਹਰ ਆ।
35 ਦਾ ਨਹੀਂ ਹਜੇ ਬਾਹਰ ਆ, ਇਹਦਾ ਪੰਪ ਬਾਹਰ ਆ।
ਇਹਦਾ ਪੰਪ ਬਾਹਰ ਆ ਜੀ।
ਠੀਕ ਹੈ,
ਮਾਡਲ ਬਹੁਤ ਉੱਚਾ ਜੀ, 2003 ਆ।
3 ਮਾਡਲ ਆ, 733 ਆ ਜੀ ਸਵਰਾਜ। ਤੇ ਟਾਇਰਾਂ ਟੂਰਾਂ ਦਾ ਵੀ ਚੰਗਾ ਪਿਆ, ਅਗਲੇ ਟਾਇਰ ਵੀ ਪੂਰੇ ਚੰਗੇ ਪਏ, ਟਾਇਰ ਪਿਆ ਗੁਡੀਅਰ ਦੇ।
ਚਾਰੇ ਟਾਇਰ ਗੁਡੀਅਰ ਦੇ ਬਾਈ, ਪੰਜਾਬ ਨੰਬਰ ਦੇ ਵਿੱਚ ਆ ਇਹ।
ਠੀਕ ਹੈ, ਤੇ 3 ਮਾਡਲ ਹੁਣ ਰੇਟ ਕਿੰਨਾ ਕਰਿਆ ਇਹਦਾ?
ਰੇਟ ਉਹ ਜੇ ਮੰਡੀ ਤੇ ਖੜਾਈਏ ਤਾਂ ਲਿਖਾਂਗੇ 1,75,000, ਤੇ ਮੰਡੀ ਤੇ ਤਾਂ ਕੁਛ ਇਹ ਜੇ ਟਰੈਕਟਰ ਖੜੇ ਆ ਮੰਡੀ ਤੇ ਗਏ ਕੋਈ ਨਹੀਂ ਹੈਗਾ ਹਜੇ ਤਾਈਂ।
ਠੀਕ ਹੈ, ਮੰਡੀ ਦਾ ਯਾਰ ਤੂੰ ਉਹਦੇ ਕੋਈ ਛੱਡ ਦੇ। ਤੇ ਇਹ ਹੁਣ ਕਿੰਨੇ ਦਾ ਦੇਣਾ?
ਇੱਕੋ ਹੀ
ਜਮਾ ਇੱਕ,
ਜਸ ਨੂੰ 1,30,000
ਜਮਾ ਜੱਸ ਨੂੰ 1,30,000 ਦਾ 2003 ਮਾਡਲ ਲੈ ਜਾਓ ਮਿੱਤਰੋ, 2003 ਮਾਡਲ 1.30 ਦਾ ਸਵਰਾਜ ਆ ਖੜਾ, ਨਹੀਂ ਦਿੰਦਾ।
ਦੇ ਦੋ ਕੋਈ, ਦੇ ਦੋ ਕੋਈ, ਦੇ ਦੋ ਕੋਈ।
ਅੱਗੇ ਆ ਗਿਆ 735 98 ਮਾਡਲ, ਅੱਛਾ ਇਹ ਦੇਣਾ ਨਹੀਂ, ਫਿਰ ਆਹ ਤਾਂ ਦੇਣਾ ਉਹ ਜਹਾਜ਼।
ਨਹੀਂ, ਇਹ ਨਹੀਂ ਦੇਣਾ, ਇਹ ਜਹਾਜ਼ ਦੇਵਾਂਗੇ। ਪਹਿਲਾਂ ਤਾਂ ਇਹਦੇ ਟਾਇਰ ਦੇਖ ਮੋਰਲਾ,
ਠੀਕ ਹੈ, ਜਹਾਜ਼ ਦੇ ਟਾਇਰ ਵੀ ਜਹਾਜ਼ੀ ਪਾਏ ਵੇ ਆ 10 16 ਦੇ। ਤੇ ਇਹ ਆ ਗਿਆ ਜੀ ਪਾਵਰ ਪਲੱਸ 57 HP ਵਾਲਾ 555 ਮਾਡਲ 17।
ਇਹ 16 ਮਾਡਲ ਹੈ ਨਾ, 16 ਮਾਡਲ ਆ ਬਾਈ।
ਠੀਕ ਹੈ, 16 ਮਾਡਲ ਹੈ।
ਪਿਛਲੇ ਟਾਇਰ ਇਹਦੇ ਵੀਰੇ ਨਾਲ ਦੇ ਆ, ਅੱਧੇ ਕੁ ਟਾਇਰ ਹੈਗੇ ਆ, ਪਰ ਜਦੋਂ ਤੇਰੀ ਵੀਡੀਓ ਤੇ ਸ਼ਾਰਟ ਸਕਰੀਨ ਦਿਖਾ ਦੇ, ਟਾਇਰ ਇਹਦੇ 90 ਪੈਸੇ
ਠੀਕ ਹੈ, ਠੀਕ ਹੈ। ਮਗਰਲੇ ਵਾਹ ਜੀ ਵਾਹ, ਵੀਡੀਓ ਦਾ ਸ਼ਾਰਟ ਸਕਰੀਨ ਦਿਖਾ ਦਿਓ ਤੇ ਟਾਇਰ ਮਗਰਲੇ 90 ਪੈਸੇ ਲੈ ਜਿਓ।
ਮਗਰਲੇ ਜੀ। ਆਹ ਦੇਖ, ਠੀਕ ਆ ਗੱਲ।
ਤੇ ਇਹ ਟਾਇਰ ਹੈਗੇ ਇਹਦੇ ਨਾਲ ਦੇ। ਤੇ ਹੁਣ ਇਹਦੀ ਡਿਮਾਂਡ ਕਿੰਨੀ ਕਰੀ ਆ ਸ਼ਰਮਾ ਜੀ ਤੁਸੀਂ
ਡਿਮਾਂਡ ਇਹਦੀ 4.5 ਲੱਖ।
ਅਰਜਨ ਦੀ? ਇਹਦੀ 4.5 ਲੱਖ ਰੁਪਈਆ। ਦੇਣਾ ਕਿੰਨੇ ਦਾ ਹੁਣ ਇਹ?
ਇੱਕੋ ਹੀ
ਜਮਾ ਇੱਕ ਜੱਸ ਨੂੰ
4.25 ਲੱਖ।
4.25 ਲੱਖ ਰੁਪਏ ਦਾ ਲੈ ਜਾਓ, 4.5 ਲੱਖ ਡਿਮਾਂਡ।
ਅੱਛਾ, ਇੱਕ ਗੱਲ ਹੋਰ ਆ,
ਠੀਕ ਹੈ।
ਘੋੜਾ ਬੈਂਪਰ ਲੱਗਿਆ ਹੋਊਗਾ ਜਾਂ ਰੀਜਨਲ ਬੈਂਪਰ, ਬੈਂਪਰ ਲੱਗਿਆ ਹੋਊਗਾ, ਪਿਛਲੇ ਟਾਇਰ MRF ਦੇ 90 ਪੈਸੇ।
ਠੀਕ ਹੈ। ਜਾਂ ਰੀਜਨਲ ਜਾਂ ਘੋੜਾ ਬੰਪਰ। ਠੀਕ ਹੈ। ਠੀਕ ਹੈ।
ਠੀਕ ਹੈ, ਡੰਡਾ ਫੱਟੇ ਹੁੱਕ ਸਾਰਾ ਕੁਝ ਮਿਲੂਗਾ।
ਸਾਰਾ ਕੁਝ ਮਿਲ ਜੂ। ਤੇ ਆ 35 ਗੇਰਾ?
35 11 ਨਹੀਂ ਵੇਚਣਾ ਆਪਾਂ।
ਅੱਛਾ, ਇਹ ਵੀ ਨਹੀਂ ਵੇਚਣਾ।
ਠੀਕ ਹੈ ਗੱਲ ਭਾਈ, ਟੌਪ ਮਾਡਲ ਟਰੈਕਟਰ ਆ, ਸਾਰਾ ਓਰੀਜਨਲ ਇਹ।
ਠੀਕ ਹੈ। ਠੀਕ ਹੈ।
ਬਾਈ ਦੀ ਵੀਡੀਓ ਦੇਖ ਕੇ ਆ ਜਿਓ, Screen shot ਦਿਖਾ ਦਿਓ।
ਹਾਂਜੀ,
ਕੋਈ ਡੰਡਾ ਫੱਟੀ, ਕੋਈ ਛਤਰੀ, ਬੈਟਰੀ ਨਾ ਪਸੰਦ ਆਈ, ਚੇਂਜ ਕਰਕੇ ਦੇ ਦਾਂਗੇ।
ਚੇਂਜ ਆ। ਠੀਕ ਹੈ। ਤੇ 1500 ਰੁਪਿਆ ਚਾਬੀ ਨਾਲ ਮਿਲ ਜੂ। ਸ਼ਾਰਟ ਸਕਰੀਨ ਹੀ ਦਿਖਾਉਣਾ ਕਿੱਲਾ ਮਿੱਤਰੋ, ਜਿਹੜਾ ਮਾਨਤਾਨ ਕਰਿਆ ਉਹ ਤਾਂ ਹੋਣੀ ਹੋਣਾ।
ਛੋਟੀ ਜੀ ਜਾਂ ਛੋਟਾ ਜਿਹਾ ਟਰੈਕਟਰ ਦੇ ਦਾਂਗੇ ਡੰਮੀ ਇੱਕ ਨਾਲ, ਚਾਬੀ ਦੇ ਨਾਲ।
ਠੀਕ ਹੈ। ਠੀਕ ਹੈ।
ਠੀਕ ਹੈ ਗੱਲ। ਯਾਰ ਆਹ ਟਰੈਕਟਰ ਦਾ ਲੈ ਸੁਣ ਲਓ ਹੁਣ ਇੱਕ ਧਿਆਨ ਨਾਲ ਗੱਲ।
ਹੂੰ ਹੂੰ
ਲੈ ਕੈਮਰਾ ਮਾਰ ਦੀਆਂ ਮਾਰੀ ਜਾਈ, ਇੱਕ ਸਕਿੰਟ ਮਿੰਟ ਤੇਰੇ ਮੈਂ ਸਕਿੰਟ 50 ਲੈਣੇ ਆ।
ਹੂੰ ਹੂੰ ਠੀਕ ਹੈ।
ਇੱਕ ਆ ਜਾ ਕਰਾ, 2 3
3
3 4, ਚਲ ਕੋਈ ਗੱਲ।
4 4 ਹੋ ਗਏ। ਹਾਂ,
ਇਹ ਹੈਗੇ ਆ ਜੀ ਟਰੈਕਟਰ ਜਾਇਜ਼ ਲਾਸਟ ਰੇਟਾਂ ਵਾਲੇ।
ਜੈਸਨੋ ਵਾਲੇ।
ਸ਼ਾਰਟ ਸਕਰੀਨ ਦਿਖਾ ਦਿਓ, 5000 ਰੁਪਇਆ ਹੋਰ ਘੱਟ ਦੇ, ਜਿਹੜੇ ਰੇਟ ਬੋਲੇ
ਠੀਕ ਹੈ। ਠੀਕ ਹੈ। ਸ਼ਾਰਟ ਸਕਰੀਨ ਦਿਖਾ ਦਿਓ, 5000 ਹੋਰ ਘੱਟ ਲੈ ਜਾਓ ਜਿਹੜੇ ਰੇਟ ਕਰੇ ਆ।
ਕਰੀ ਆ। ਠੀਕ ਹੈ ਗੱਲ।
ਲੈ ਵਾਹ ਜੀ ਵਾਹ,
ਜਿਹੜੀਆਂ ਸ਼ਰਤਾਂ ਕਿਹਾ ਤੁਹਾਨੂੰ, ਜਿਵੇਂ ਤੇਲ ਚੇਂਜ ਕਰਕੇ ਦੇਣਾ,
ਤੇਰਾ 5000 ਵਾਲੀ ਦੂਰ ਖੜਕਦਾ ਸ਼ਰਮਾ।
ਮੇਰੇ ਛਿੱਤਰ ਪਵਾਊਗਾ ਇਹ 5000 ਪਵਾਊਗਾ ਪਵਾਊਗਾ।
ਇਹ ਪੰਜ ਤੇਰਾ।
ਹੁਣ ਤਾਂ ਗਾਲਾਂ ਦੇਣ ਲੱਗ ਗਏ ਫੋਨ ਲਾ ਲਾ ਕੇ।
ਠੀਕ ਹੈ।
ਜਿਹੜੀ ਮਰਜ਼ੀ ਕੰਪਨੀ ਦਾ ਤੇਲ ਪਵਾ ਲੇ ਇੰਜਨ 'ਚ, ਕਿ ਭਾਵੇਂ ਛੋਟਾ ਟਰੈਕਟਰ ਆ, ਵੱਡਾ ਟਰੈਕਟਰ ਆ, ਕੁਛ ਵੀ ਆ, ਭਾਵੇਂ ਲੱਖ ਵਾਲਾ ਭਾਵੇਂ 5 ਲੱਖ ਵਾਲਾ, ਜਿਹੜਾ ਮਰਜ਼ੀ ਤੇਲ ਪਵਾ ਲਿਓ, ਡੰਡਾ ਫੱਟੀ ਚੇਂਜ ਕਰਾ ਲਿਓ, ਬੈਟਰੀ ਚੇਂਜ ਕਰਾ ਲਿਓ, 1500 ਚਾਬੀ ਨਾਲ ਫੜ ਲਿਓ, ਸ਼ਾਰਟ ਸਕਰੀਨ ਦਿਖਾ ਦਿਓ, 5000 ਰੁਪਏ ਜਿਹੜਾ ਰੇਟ ਕਿਹਾ ਉਦੋਂ ਘੱਟ ਕਹਿ ਦੂੰ ਦੇ ਦੂੰਗਾ ਤੇ ਛੋਟਾ ਟਰੈਕਟਰ ਦੇ
ਠੀਕ ਹੈ। ਠੀਕ ਹੈ। ਠੀਕ ਹੈ। ਲੈ ਮਿੱਤਰੋ, ਕਰ ਦੋ ਹੁਣ ਵੀਡੀਓ ਤੁਸੀਂ ਸ਼ੇਅਰ ਕਰਨੀ ਆ,
ਦਾਂਗੇ। ਇੱਕ ਤੁਹਾਡਾ ਸ਼ਾਰਟ ਸਕਰੀਨ ਐਂ ਦਿਖਾਉਣ ਨਾਲ
ਤੁਹਾਡਾ ਫਾਇਦਾ ਵਾਲਾ ਹੋ ਜੂ।
ਤੇ ਸਰਮੇ ਦੀ ਜੇਬ ਚੋਂ 8-10 ਹਜ਼ਾਰ ਉੱਡ ਜੂਗਾ।
ਹਾਂ, ਫਾਇਦਾ ਲੈ ਲਓ ਮਿੱਤਰੋ, ਸ਼ਾਰਟ ਸਕਰੀਨ ਲੈ ਲਓ, ਸ਼ੇਅਰ ਤੁਸੀਂ ਕਰਨੀ ਆ।
ਠੀਕ ਹੈ ਗੱਲ ਬਾਈ, ਠੀਕ ਹੈ। ਸ਼ੇਅਰ ਜ਼ਰੂਰ ਕੀਤੀ ਹੈ ਬਾਈ ਵੀਡੀਓ ਕਰਨੀ ਹੈ।
ਹਾਂ।
ਠੀਕ ਹੈ ਗੱਲ। ਇੱਕ ਬੇਨਤੀ ਹੱਥ ਬੰਨ ਕੇ ਹੋਰ ਆ, ਕੋਈ ਵੀ ਯੂਟਿਊਬਰ ਆ ਤੋਂ ਵੀਡੀਓ ਪਾਉਂਦੇ ਹੋ,
ਹਾਂਜੀ,
ਠੀਕ ਹੈ ਗੱਲ, ਤੇਲ ਪਾਣੀ ਦਾ ਖਰਚਾ ਵੀਰੇ ਦਿਆ, ਬੇਨਤੀ ਹੱਥ ਬੰਨ ਕੇ।
ਜ਼ਰੂਰੀ ਆ।
ਮੈਂ ਐਲਾਨ ਕਰਦਾ, ਹਰ ਵੀਡੀਓ 'ਚ ਕਰਦਾ, ਅੱਜ ਵੀ ਕਰਦਾ ਤੇ ਸਤਨਾਮ ਨੂੰ ਦੇ ਵੀ ਰਿਹਾ ਮੈਂ, ਪੁੱਛ ਲਓ ਮੂੰਹ ਤੇ ਖੜਾ।
ਹੂੰ ਹੂੰ
ਅੱਜ ਆਇਆ ਤੇਲ ਦਾ ਖਰਚਾ ਦੇਊਂਗਾ ਜੋ ਵੀ ਆਪਾਂ ਤੋਂ ਸਰਿਆ।
ਹੂੰ ਹੂੰ
ਕੋਈ ਵੀ ਇਹਦੇ ਟਰੈਕਟਰ ਦੀ ਵੀ ਟਰੈਕਟਰ ਵਿਕੇ ਦੀ ਵੀਡੀਓ ਤੇ ਇਹਨੂੰ 2000 ਰੁਪਏ ਟਰੈਕਟਰ ਮਗਰ ਦੇਊਂਗਾ ਫਿਰ।
ਸਹੀ ਗੱਲ ਆ।
ਜਿਹੜਾ ਵੀ ਬਾਈ ਟਰੈਕਟਰ ਲੈਣ ਆਇਆ, ਸ਼ਾਰਟ ਸਕਰੀਨ ਜ਼ਰੂਰ ਲਿਆਓ ਬਾਈ।
ਹਾਂ, ਸ਼ਾਰਟ ਸਕਰੀਨ ਜ਼ਰੂਰ ਲੱਗੇ।
ਕਿਉਂ ਇਹਨਾਂ ਨੂੰ ਤੁਹਾਨੂੰ ਆਫਰ ਤਾਂ ਦੇਤੇ, ਫਿਰ ਇਹਨਾਂ ਨੂੰ ਵੀ ਇੱਕ ਅੱਧਾ ਆਫਰ ਚਾਹੀਦਾ ਜਿਹੜਾ
ਤੁਹਾਡਾ ਫਾਇਦਾ ਅਸੀਂ ਜਿਵੇਂ ਕਹਿ ਦਈਏ ਪੂਰਾ ਹੀ ਕਰਤਾ ਖਿੱਚ ਕੇ
ਤੁਹਾਡੇ ਤੱਕ ਟਰੈਕਟਰ ਲੈ ਕੇ ਆਉਂਦੇ ਆ ਇਹ, ਫਿਰ ਇਹ ਇਹਨਾਂ ਦੇ ਕੋਈ ਇਹਨਾਂ ਨੂੰ ਵੀ ਚਾਹੀਦਾ ਕੁਛ
ਤੁਸੀਂ। ਸਹੀ ਗੱਲ ਆ।
ਕਿ ਗਲਤ ਹੈ ਜੀ?
ਦੇਖਣ ਵਾਲੇ ਵੀਰਾਂ ਤਾਂ ਜਿਵੇਂ ਮੰਨ ਕੇ ਚਲੋ ਤੁਸੀਂ ਮੰਡੀ ਤੇ ਆਓਗੇ, ਤੁਹਾਡਾ ਆਉਣ ਵਾਲਾ ਤੇਲ ਖਰਚਾ ਬਚ ਗਿਆ, ਤੁਹਾਨੂੰ ਘਰੇ ਬੈਠੇ ਨੂੰ ਪਤਾ ਲੱਗ ਗਿਆ ਆਹ ਚੀਜ਼ ਇੰਨੇ ਦੀ ਆ।
ਲੈ ਬਾਈ ਇੱਕ ਆਫਰ ਹੋਰ ਦੇ ਦੇਣਾ ਲੈ ਤੁਹਾਨੂੰ, ਟਰੈਕਟਰ ਸ਼ਰਮੇ ਤੋਂ ਘਰੇ ਲੈ ਲਓ, ਟਰੈਕਟਰ ਸ਼ਰਮੇ ਤੋਂ ਮੰਡੀ ਤੇ ਲੈ ਲਓ।
ਹਾਂਜੀ। ਠੀਕ ਹੈ।
ਠੀਕ ਹੈ ਗੱਲ? ਘਰੇ ਤਾਂ ਇੱਕ ਪੈਸਾ ਹੀ ਨਹੀਂ ਲੈਣਾ
ਠੀਕ ਹੈ।
ਕਮਿਸ਼ਨ ਕਮਿਸ਼ਨ ਦਾ, ਮੰਡੀ ਦੇ ਵਿੱਚ ਮੰਗ ਕੇ ਨਹੀਂ ਲੈਣੀ, ਜਿਹੜੇ ਮਰਜ਼ੀ ਪਾ ਦਿਓ।
ਠੀਕ ਹੈ, ਦਲਾਲੀ ਵਾਲਾ। ਠੀਕ ਹੈ। ਠੀਕ ਹੈ।
ਠੀਕ ਹੈ ਜੀ ਗੱਲ?
ਹਾਂਜੀ।
ਇਦੋਂ ਬਾਅਦ ਦੱਸ, 500 ਪਿੱਛੇ ਜੇਬਾਂ ਪੱਟ ਜਾਂਦੀਆਂ।
ਮੈਂ ਸਾਰਾ ਕੁਝ ਹੋ ਜਾਂਦਾ। ਤੇ ਹੁਣ ਸ਼ੇਅਰ ਕਰ ਦਿਓ ਦੱਬ ਕੇ ਵੀਡੀਓ ਨੂੰ ਮਿੱਤਰੋ, ਲਾਈਕ ਕਮੈਂਟ ਕਰ ਦਿਓ।
ਮੇਰਾ ਨੰਬਰ ਹੈਗਾ ਜੀ 88729 45145, ਦੂਜਾ ਨੰਬਰ ਹੈਗਾ 94788 45145। ਦੋਨੇ ਨੰਬਰਾਂ ਦੇ WhatsApp ਤੇ ਦੋਨਾਂ ਤੇ ਕਾਲਿੰਗ। ਗਾਲਾਂ ਮਿਲਣ ਲੱਗ ਗਈਆਂ ਸ਼ਰੇਆਮ ਭਰਾ ਮੇਰਿਓ, ਲੋੜ ਪਈ ਸਾਥ ਦਿਓ।
ਦੱਬ ਕੇ ਹੁਣ ਕਰ ਦਿਓ ਸ਼ੇਅਰ ਤੁਹਾਡੀ ਖਾਤਰ ਮਿੱਤਰੋ, ਇੰਨੇ ਘੈਂਟ ਘੈਂਟ ਕੰਟੈਂਟ ਕਰਦੇ ਆ ਇਕੱਠੇ।
ਠੀਕ, ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ,
ਤੇ ਕਰ ਦਿਓ ਮਿੱਤਰੋ ਲਾਈਕ ਕਮੈਂਟ ਜ਼ਰੂਰ ਕਰਿਓ ਵੀ ਵੀਡੀਓ ਕਿਵੇਂ ਲੱਗੀ। ਸੋ ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ ਜਿਹੜੇ ਲਾਸਟ ਤੱਕ ਜੁੜੇ ਹੋਏ ਹੋ। ਧੰਨਵਾਦ ਜੀ।
Thank you ਜੀ।